ਪੰਜਾਬ ਦੇ ਉਪ ਮੁੱਖ ਮੰਤਰੀ Sukhbir Badal ਨੂੰ ਅਚਾਨਕ ਪਿੰਡ ਯਾਦ ਆਇਆ। ਉਪ ਮੁੱਖ ਮੰਤਰੀ ਬਾਦਲ ਨੇ ਢਾਬੇ ਤੇ ਜਾ ਕੇ ਪਕੌੜੇ ਖਾਧੇ ਤੇ ਜ਼ੀਰੋ ਕੋਕ ਪੀਂਦਿਆਂ ਬਾਬਿਆਂ ਦੀ ਤਾਸ਼ ਦੀ ਬਾਜ਼ੀ ਦਾ ਆਨੰਦ ਮਾਣਿਆ। ਇਸ ਨਾਲ ਜੁੜੀਆਂ ਤਸਵੀਰਾਂ Sukhbir Badal ਨੇ ਆਪਣੇ ਫੇਸਬੁੱਕ ਪੇਜ ਤੇ ਸ਼ੇਅਰ ਕੀਤੀਆਂ ਨੇ ਤੇ ਸਟੇਟਸ ਵੀ ਪਾਇਆ ਹੈ। Sukhbir Badal ਨੇ ਆਪਣੇ ਫੇਸਬੁੱਕ ਪੇਜ ਤੇ ਲਿਖਿਆ, ਪਿੰਡ ਵਿੱਚ ਡੋਗਰਾ ਸਵੀਟਸ ਦੇ ਪਕੌੜੇ ਦੇ ਨਾਲ ਹੀ ਬਾਬਿਆਂ ਦੀ ਤਾਸ਼, ਲੋਕਾਂ ਵਿੱਚ ਬੈਠ ਕੇ ਉਹਨਾਂ ਦੀ ਜ਼ਿੰਦਗੀ ਦਾ ਸਵਾਦ ਪਤਾ ਲੱਗਦਾ, ਪਿੰਡ ਵਿੱਚ ਵਸਦਾ ਦਿਲ ਸਾਡਾ। ਬੇਸ਼ੱਕ Sukhbir Badal ਨੇ ਖੁਦ ਨੂੰ ਪਿੰਡ ਦੀ ਮਿੱਟੀ ਤੇ ਆਮ ਲੋਕਾਂ ਨਾਲ ਜੁੜਿਆ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਵੀ ਬਾਦਲ ਸਾਹਿਬ ਦੇ ਹੱਥ 'ਚ ਜ਼ੀਰੋ ਕੋਕ ਨਜ਼ਰ ਆਇਆ। ਅਕਾਲੀ ਦਲ ਤੇ ਪੰਜਾਬ ਸਰਕਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਅਤੇ ਪੰਜਾਬ ਨਾਲ ਜੁੜੇ ਅਨੇਕ ਮੁੱਦਿਆਂ ਤੇ ਲਗਾਤਾਰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਤੇ ਲੋਕਾਂ ਵਿਚਾਲੇ ਵੱਡਾ ਫਾਸਲਾ ਬਣਦਾ ਜਾ ਰਿਹਾ ਹੈ। ਸਰਕਾਰ ਦੇ ਮੰਤਰੀ, ਐਸਜੀਪੀਸੀ ਮੈਂਬਰ ਤੇ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਕਈ ਥਾਵਾਂ ਤੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ।